ਇੱਕ ਸਮਾਜ ਦੇ ਵਿੱਚ ਰਹਿੰਦੇ ਹਾਂ, ਹੈ ਨਾ, ਅਤੇ ਸਮਾਜ ਦੇ ਵਿੱਚ ਰਹਿੰਦੇ ਹਾਂ ਆਪਾਂ ਨੂੰ ਕੁਛ ਕੁ ਜ਼ਿੰਮੇਵਾਰੀਆਂ ਨੂੰ ਵੀ ਸਮਝਣਾ ਚਾਹੀਦਾ ਵੀ ਕਿ ਕਿਸ ਤਰ੍ਹਾਂ ਆਪਾਂ ਸਮਾਜ ਦੇ ਵਿੱਚ ਰਹਿਣਾ ਹੈ। ਆਪਾਂ ਕੀ ਪੇਸ਼ ਕਰ ਰਹੇ ਹਾਂ ਲੋਕਾਂ ਨੂੰ, ਕੀ ਸਿਖਾ ਰਹੇ ਹਾਂ ਆਪਾਂ ਆਉਣ ਵਾਲੀ ਜਨਰੇਸ਼ਨ ਨੂੰ, ਕੀ ਸਿਖਾ ਰਹੇ ਹਾਂ। ਅਤੇ ਜੇ ਆਪਾਂ ਸਿਖਾ ਰਹੇ ਹਾਂ ਤਾਂ ਮੀਨਸ ਇਹ ਵੀ ਸੋਚੋ ਨਾ ਵੀ ਆਪਣੇ ਵੀ ਵਿੱਚ ਪਰਿਵਾਰ ਨੇ, ਆਪਣੇ ਵੀ ਬੱਚੇ ਨੇ, ਅਤੇ ਕੱਲ੍ਹ ਨੂੰ ਉਹਨਾਂ 'ਤੇ ਵੀ ਕੀ ਸਾਈਡ ਇਫੈਕਟ ਪਊਗਾ। ਸੋਸ਼ਲ ਮੀਡੀਆ ਚਲੋ ਇੱਕ ਜ਼ਰੀਆ ਬਣਿਆ ਹੈ, ਸੋਸ਼ਲ ਮੀਡੀਆ ਬਹੁਤ ਵਧੀਆ ਗੱਲ ਹੈ ਵੀ ਆਪਾਂ ਨੂੰ ਇੰਟਰਟੇਨਮੈਂਟ ਐਵਰੀਥਿੰਗ ਮਿਲਦਾ ਹੈ ਇਸ ਤੋਂ, ਬਟ ਇਸ ਨੂੰ ਜੇ ਆਪਾਂ ਗਲਤ ਯੂਜ਼ ਕਰਾਂਗੇ ਤਾਂ ਫਿਰ ਉਹ ਆਪਣੇ ਹੀ ਆਉਣ ਵਾਲੇ ਭਵਿੱਖ ਲਈ ਹਾਨੀਕਾਰਕ ਹੋਵੇਗਾ। ਅੱਜ ਮੈਂ ਦੇਖ ਰਿਹਾ ਸੀਗਾ ਵੀ ਅੰਮ੍ਰਿਤਪਾਲ ਬਾਰੇ ਹਜੇ ਕਿਸੇ ਹੋਰ ਨੇ ਜ਼ਿਆਦਾ ਕੁਛ ਨਹੀਂ ਕਿਹਾ, ਅਤੇ ਖਾਸ ਕਰਕੇ ਆਪਣੇ ਸਿੱਖ ਜ਼ਿਆਦਾ ਗੱਲ ਕਰ ਰਹੇ ਨੇ। ਸਿੱਖ ਕਹਿ ਰਹੇ ਨੇ ਵੀ ਮੈਂ ਮੈਨੂੰ ਨਾਮ ਨਹੀਂ ਪਤਾ, ਇੱਕ ਬਾਬਾ ਕਹਿ ਰਿਹਾ ਸੀਗਾ ਜੇ ਕਿਸੇ ਨੂੰ ਵੀ ਕੋਈ ਪ੍ਰੋਬਲਮ ਆ ਤਾਂ ਉਹ ਮੇਰੇ ਕੋਲ ਮੈਨੂੰ ਕਾਲਾਂ ਕਰੋ ਇੱਦਾਂ ਦਾ, ਹੈ ਨਾ। ਯਾਰ ਇਸ ਚੀਜ਼ ਨੂੰ ਤੁਸੀਂ ਇੱਕ ਚੀਜ਼ ਨੂੰ ਨੋਟ ਕਰੋਗੇ ਵੀ ਜਦੋਂ ਵੀ ਆਪਣਾ ਕੋਈ ਵੀ ਸਿੱਖ ਭੈਣ ਭਰਾ ਜਾਂ ਕੋਈ ਵੀ ਆਪਣਾ ਬੰਦਾ ਕੋਈ ਗੱਲ ਕਰਦਾ ਹੈ ਤਾਂ ਆਪਣੀ ਲੱਤਾਂ ਖਿੱਚੀ ਜਾਂਦੇ ਹਨ ਵਿੱਚ, ਮੀਨਸ ਕਿ ਇੱਕ ਆਪਣੀ ਚੌਧਰ ਬਣਾਉਣ ਲਈ ਜਿਹੜੇ ਉਹਦੇ ਵਿਰੋਧੀ ਹਨ ਉਹਨਾਂ ਨੂੰ ਇੱਕ ਮੌਕਾ ਮਿਲ ਗਿਆ ਗੱਲ ਕਰਨ ਦਾ, ਹੈ ਨਾ। ਅਤੇ ਇਹ ਸਹੀ ਨਹੀਂ ਹੈਗਾ, ਹੈ ਨਾ। ਜੇ ਆਪਾਂ ਰਹਿ ਰਹੇ ਹਾਂ ਆਪਣੇ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ, ਹੈ ਨਾ, ਜਾਂ ਆਪਣਾ ਇੱਕ ਸਮਾਜ ਹੈ ਨਾ, ਆਪਣੀ ਸੱਭਿਅਤਾ ਬਾਰੇ ਆਪਾਂ ਨੂੰ ਪਤਾ ਹੈ, ਅਸੀਂ ਇੱਥੇ ਰਹਿੰਦੇ ਹਾਂ, ਅਸੀਂ ਬਾਹਰ ਅਸੀਂ ਵੀ ਦੇਖਦੇ ਹਾਂ ਇੱਥੇ ਲੋਕਾਂ ਦੇ, ਲੇਕਿਨ ਇੱਥੇ ਕੁਛ ਆਪਾਂ ਕਹਿੰਦੇ ਹਾਂ ਬਾਹਰ ਬਹੁਤ ਕੁਛ ਹੈ ਇੱਦਾਂ ਉੱਦਾਂ, ਲੇਕਿਨ ਅਸੀਂ ਇੰਗਲੈਂਡ ਦੇ ਵਿੱਚ ਰਹਿੰਦੇ ਹਾਂ, ਅਸੀਂ ਨਹੀਂ ਇੱਥੇ ਇੱਦਾਂ ਸੋਸ਼ਲ ਮੀਡੀਆ 'ਤੇ ਕਦੀ ਵੀ ਦੇਖਿਆ ਵੀ ਕੋਈ ਇਹਨਾਂ ਦਾ ਵੀ ਬਣਾ ਕੇ ਪਾਉਂਦਾ ਹੋਵੇ ਵੀਡੀਓ ਜਾਂ ਕੁਛ ਵੀ। ਪਰ ਜਦੋਂ ਵੀ ਆਪਾਂ ਫੋਨ ਖੋਲ੍ਹਦੇ ਹਾਂ ਤਾਂ ਆਪਣੀ ਪੰਜਾਹ ਤੋਂ ਵੱਧ ਵੀਡੀਓ ਆਪਣੇ ਬੰਦਿਆਂ ਦੀ, ਪੰਜਾਬ ਤੋਂ ਆਪਣੇ ਲੇਡੀਜ਼ ਜਿੱਦਾਂ ਮੀਨਸ ਆਪਣੇ ਬੰਦਿਆਂ ਦੀਆਂ ਵੀਡੀਓ ਸ਼ੋਅ ਹੁੰਦੀਆਂ ਹਨ, ਅਤੇ ਉਹ ਸਹੀ ਵੀ ਨਹੀਂ ਹੈ, ਅਤੇ ਜਿਸ ਦੇ ਵਿੱਚ ਬਹੁਤ ਜ਼ਿਆਦਾ ਗੰਦ ਪਰੋਸਿਆ ਜਾਂਦਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਉਹ ਬੱਚੇ ਦੇਖਣਗੇ। ਹੁਣ ਤੁਸੀਂ ਆਪ ਸਮਝਦਾਰ ਹੋ, ਬੱਚੇ ਅੱਜ ਅੱਜ ਕੱਲ੍ਹ ਆਪਣੀ ਲਾਈਫ ਬਹੁਤ ਜ਼ਿਆਦਾ ਬਿਜ਼ੀ ਆ, ਜਿਸ ਦੇ ਵਿੱਚ ਬਿਜ਼ੀ ਹੋਣ ਦੇ ਕਾਰਨ ਆਪਾਂ ਜ਼ਿਆਦਾਤਰ ਬੱਚਿਆਂ ਦੇ ਕੋਲ ਫੋਨ, ਆਪਾਂ ਫੋਨ 'ਤੇ ਟਾਈਮ ਬੱਚੇ ਸਪੈਂਡ ਕਰਦੇ ਹਨ। ਸਾਡੇ ਕੋਲ ਤਾਂ ਇੱਥੇ ਬਹੁਤ ਜ਼ਿਆਦਾ ਲਾਈਫ ਬਿਜ਼ੀ ਹੋਣ ਕਰਕੇ ਬੱਚੇ ਵੀ ਬਾਹਰ ਜ਼ਿਆਦਾ ਖੇਡ ਨਹੀਂ ਸਕਦੇ, ਨਾ ਕਿਤੇ ਲਿਜਾ ਸਕਦੇ ਹਾਂ, ਅਤੇ ਬੱਚੇ ਜ਼ਿਆਦਾਤਰ ਟਾਈਮ ਸਪੈਂਡ ਫੋਨ 'ਤੇ ਕਰਦੇ ਹਨ ਅਤੇ ਫੋਨ 'ਤੇ ਟਾਈਮ ਸਪੈਂਡ ਕਰਦੇ ਹਨ। ਜਦੋਂ ਵੀ ਮੀਨਸ ਬੱਚੇ ਖੋਲ੍ਹਦੇ ਹਨ ਫੋਨ 'ਤੇ, ਜੇ ਆਉ ਆਉਂਦੇ ਹੀ ਪਹਿਲਾਂ ਇੱਦਾਂ ਦੀਆਂ ਵੀਡੀਓ ਦੇਖਣਗੇ ਬੱਚੇ ਜਾਂ ਕੁਛ ਵੀ ਕਰਨਗੇ, ਹੈ ਨਾ, ਅਤੇ ਉਹ ਉਹਨਾਂ 'ਤੇ ਕੀ ਅਸਰ ਪਊਗਾ, ਇਸ ਚੀਜ਼ ਨੂੰ ਸੋਚੋ। ਜਿਹੜਾ ਕੰਮ ਸਰਕਾਰਾਂ ਨੂੰ ਕਰਨਾ ਚਾਹੀਦਾ ਸੀ ਉਹ ਅੱਜ ਨਿਹੰਗ ਸਿੰਘ ਕਰ ਰਹੇ ਹਨ। ਅਤੇ ਜਦੋਂ ਨਿਹੰਗ ਸਿੰਘ ਇਹ ਕੰਮ ਕਰਦੇ ਹਨ ਜਾਂ ਕੋਈ ਵੀ ਬੰਦਾ ਇਹ ਕੰਮ ਕਰਦਾ ਹੈ ਕਿਸੇ ਨੂੰ ਸੁਧਾਰਨ ਦੇ ਲਈ ਜਾਂ ਦੇਖਦਾ ਹੈ ਵੀ ਅਸੀਂ ਕੁਛ ਪਹਿਲ ਕਦਮੀ ਕਰੀਏ, ਤਾਂ ਉਲਟਾ ਉਸ ਦੇ ਉੱਤੇ ਪਰਚੇ ਪਾਏ ਜਾਂਦੇ ਹਨ ਅਤੇ ਉਸ ਨੂੰ ਬੁਰਾ।